ਇਹ ਨਿਪਟਾਰਾ ਕਿ ਕਰ ਦਿੱਤਾ ਹੈ ਬਿਨਾਂ ਨਿਪਟਾਰਾ ਕਿ ਕਰ ਦਿੱਤਾ ਹੈ ਅੱਛਾ ਇੱਕ ਰਏ ਸਾਨੂੰ ਕੱਲ ਤਕਰੀਬਨ 5:35 ਦੇ ਸ਼ਾਮ ਦਾ ਵੇਲਾ ਹੋਏਗਾ ਐਸਐਚਓ ਸਿਟੀ ਨੂੰ ਇਤਲਾ ਮਿਲੀ ਸੀ ਕਿ ਇੱਕ ਆਪਣਾ ਸतीश ਕੁਮਾਰ ਸੈਣੀ ਨਾਂ ਦਾ ਵਿਅਕਤੀ ਜਿਹੜਾ ਕਿ ਸੀਨੀਅਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸਮਾਣਾ ਜਿਹੜੀ ਅਗਰਵਾਲ ਧਰਮਸ਼ਾਲਾ ਜਿਸ ਨੂੰ ਚਲਾਉਂਦੀ ਹੈ ਉੱਥੇ ਉਹ ਸਾਹ ਲੈ ਕੇ ਉਹਨਾਂ ਨੇ ਸੁਸਾਇਡ ਕਮਿਟ ਕੀਤਾ ਜਿਹੜੀ ਬੋਡੀ ਨੂੰ ਤੁਰੰਤ ਜਿਹੜੇ ਉੱਥੇ ਆਸ-ਪਾਸੇ ਸੀਗੇ ਗਾਰਡ ਸੀ ਹੋਰ ਸਕੂਨ ਦੀ ਜਿਹੜੀ ਵੀ ਅਥਾਰਟੀ ਸੀ ਹੋਸਨੋ ਸਿਵਲ ਹਸਪਤਲ ਲੈ ਕੇ ਗਏ ਜਿੱਥੇ ਉਹ ਨਿਤਕ ਕੋਸ਼ੇ ਕੀਤਾ ਗਿਆ ਇਸ ਪ੍ਰਤੀ ਇੱਕ ਉਹਦੇ ਵਿੱਚ ਇੱਕ ਸੁਸਾਈਡ ਨੋਟ ਉਹਨਾਂ ਤੋਂ ਮਿਲਿਆ ਸੀ ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਦੋਸ਼ ਲਾਏ ਨੇ ਅਲੀਗੇਸ਼ਨਸ ਲਾਏ ਨੇ ਕਿ ਉਹਨਾਂ ਦੇ ਪ੍ਰੈਸ਼ਰ ਰੇਟ ਆ ਕੇ ਆ ਉਹਨਾਂ ਦੇ ਤਸ਼ੱਦਦ ਕਰਕੇ ਵੀ ਉਹ ਇਹ ਕਦਮ ਚੁੱਕ ਰਿਹਾ ਹੈ ਇਸ ਦੇ ਪ੍ਰਤੀ ਇੰਸਪੈਕਟਰ ਜਸਪ੍ਰੀਤ ਸਿੰਘ ਨੇ ਇਹਨਾਂ ਦੀ ਟੀਮ ਨੇ ਜਿਹੜੇ ਵੀ ਉਹਨਾਂ ਦੇ ਵਾਰਿਸ ਨੇ ਉਹਨਾਂ ਦੇ ਬਿਆਨ ਲਿਖੇ ਨੇ ਬਿਆਨ ਦਾ ਕਲਮਬੰਦ ਕਰਕੇ ਕੰਪਲੇਂਟ ਲਈ ਹੈ ਤੇ ਇੱਕ ਮੁਕਦਮਾ ਨੰਬਰ 96/25 ਅੰਡਰ ਸੈਕਸ਼ਨ 108 ਬੀ ਐਨ ਐਸ ਜਿਹੜਾ ਕਿ 304 आई, 306 ਆਈਪੀਸੀ ਹੁੰਦਾ ਸੀ ਉਸ ਦਾ ਮੁਕਦਮਾ ਦਰਜ ਕੀਤਾ ਗਿਆ ਸਿਟੀ ਥਾਣਾ ਸਿਟੀ ਇਸਮਾਨਾ ਲਿਖੇ ਕਿ ਪਹਿਲੇ ਬਿਨਾਂ ਕੋਈ ਮਾਮਲਾ ਰਵਾਇਤ ਚੱਲਦਾ ਸੀ ਦੋਨੋਂ ਦਾਬ ਸੀ ਜੋ ਮੁਢਲੀ ਤਫ਼ਤੀਸ਼ ਪਤਾ ਲੱਗਿਆ ਵੀ ਇਹਨਾਂ ਦਾ ਇੱਕ 138/24 ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਜਿਸ ਵਿੱਚ ਕੋਈ ਆਪਸ ਚ ਨਾਈ ਝੜਪ ਹੋਈ ਸੀ ਸਕੂਲ ਵਿਖੇ ਤੇ ਉਸੇ ਲੜੀ ਦੇ ਤਹਿਤ ਹੀ ਇਹ ਕੱਲ ਕੋਈ ਇਹਨਾਂ ਦੀ ਬੋਲਚਾਲ ਹੋਇਆ ਹੈ ਜਾਂ ਕੋਈ ਜੋ ਅਲੀਗੇਸ਼ਨ ਆਇਆ ਹੈ ਲਾਗੇ ਹੈ ਵੀ ਉਹਨਾਂ ਨੂੰ ਥੱਪੜ ਮਾਰਿਆ ਹੈ ਕੁਝ ਤੇ ਉਸ ਤੋਂ ਬਾਅਦ ਉਹਨਾਂ ਨੇ ਤਹਿਸ਼ ਚਾਕੇ ਤੇ ਇਹ ਕਦਮ ਚੁੱਕਿਆ ਸਰਪਰਵਾਸ ਮੈਂਬਰਾਂ ਦੇ ਨਾ ਦੋਸ਼ ਨਹੀਂ ਕਿ ਵੀ ਵੀ ਕੁਝ ਵਿਅਕਤੀ ਨਾਮ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਪੋਸਟਾ ਜੀ ਨੇ ਸ਼ੇਅਰ ਕਰਦੀ ਸੀ ਜੀ ਜੀ ਕਿ ਵੀ ਉਹਨਾਂ ਦੇ ਨਾਮ ਲੈ ਕੇ WhatsAppਾਂ ਗਰੁੱਪਾਂ ਦੇ ਵਿੱਚ ਪੋਸਟਾਂ ਸ਼ੇਅਰ ਕੀਤੇ ਜਾਂਦੀਆਂ ਸੀ ਜੀ ਜੀ ਉਹ ਦੋਸ਼ੀ ਕਰਾਰ ਹੁੰਦੇ ਨਹੀਂ ਦੇਖੋ ਜੀ ਇਹ ਤਫਤੀਸ਼ ਦਾ ਮਸਲਾ ਹੈ ਕਿਉਂਕਿ ਇਹ ਇੱਕ ਹੀਨਸ ਕ੍ਰਾਈਮ ਹੈ 306 IPC ਜਾਂ ਫਿਰ BNS ਦਾ 108 ਬੜਾ ਹੀ ਸੰਗੀਨ ਜੁਰਮ ਮੰਨਿਆ ਜਾਂਦਾ ਹੈ ਤੇ ਆਪਾਂ ਇਸ ਚੀਜ਼ ਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ ਜੋ ਪਰਿਵਾਰ ਨੂੰ ਸਹੀ ਲੱਗਦਾ ਹੋਵੇਗਾ ਪੁਲਿਸ ਨਾਲ ਪੂਰੀ ਸਹਾਇਤਾ ਕਰੇਗੀ ਤਫਤੀਸ਼ ਜਿਹੜੀ ਹੈ ਉਹ ਸਟ੍ਰੇਟ ਫੋਰਵਰਡ ਕਲੀਅਰ ਕੰਸਾਈਜ਼ ਐਸ ਪਰ ਡਾਇਰੈਕਸ਼ਨਸ ਆਫ ਐਸਐਸਪੀ ਵਰੁਣ ਸਾਹਿਬ ਜੋ ਆਈਪੀਐਸ ਨੇ ਇਥੇ ਐਸਐਸਪੀ ਪਟਿਆਲਾ ਉਹਨਾਂ ਦੇ ਹੈਗੇ ਤੇ ਅਸੀਂ ਤਫਤੀਸ਼ ਮੁਕੰਮਲ ਕਰਕੇ ਇਸ ਜਲਦੋ ਜਲ ਚਾਰਟ ਸ਼ੀਟ ਦੇਵਾਂਗੇ ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ ਜਿਨ੍ਹਾਂ ਦਾ ਕੋਈ ਵੀ ਇਸ ਚ ਰੋਲ ਰਿਹਾ ਹੋਊਗਾ ਉਹਨਾਂ ਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਨੂੰ ਦੋਸ਼ੀ ਬਣਾਇਆ ਜਾਏਗਾ ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਬਿਕ ਨਾਊਨ ਹੋਊਗਾ ਕੀ ਸੀਸੀਟੀਵੀ ਕੈਮਰੇ ਸਕੂਲ ਚ ਲੱਗੇ ਸੀ ਉਹਨੂੰ ਖੰਡਾ ਲਿਆ ਜੋ ਹੁਣ ਤੱਕ ਪਤਾ ਲੱਗਿਆ ਵੀ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ ਤੇ ਇਸ ਲਈ ਜਿਹੜੇ ਕੋਈ ਸੀਸੀਟੀਵੀ ਕੈਮਰੇ ਲੱਗੇ ਮੇਰੇ ਖਿਆਲ ਚੱਲ ਨਹੀਂ ਰਹੇ ਉਹ ਜੇ ਅਸੀਂ ਡੀਵੀਆਰ ਫਿਰ ਵੀ ਕਬਜ਼ੇ ਚ ਲੈ ਲਿਆ ਉਸ ਨੂੰ ਚੰਗੀ ਤਰ੍ਹਾਂ ਖੰਡ ਲਿਆ ਜਾਊਗਾ ਉਹਨੂੰ ਵਾਚ ਕੀਤਾ ਜਾਊਗਾ ਜਿਹੜੇ ਕੋਈ ਉੱਥੇ ਕੋਈ ਸਾਨੂੰ ਕਲੂ ਮਿਲੂਗਾ ਜਾਂ ਕੋਈ ਐਵੀਡੈਂਸ ਮਿਲੂਗਾ ਉਹ ਅਸੀਂ ਫਾਇਲ ਤੇ ਲਿਆਵਾਂਗੇ ਸਭ ਪਰਿਵਾਰਕ ਮੈਂਬਰਾਂ ਦਾ ਦੋਸ਼ ਲਾਇਆ ਨਿਕਲ ਉਹਨਾਂ ਨੇ ਵੀ ਬਾਈਟ ਕੀਤੀ ਕਿ ਸੁਵੇਰੀ ਉਸਦੇ ਬ੍ਰਦਰ ਨੂੰ ਕਈ ਜਣੇ ਮਿਲਣ ਆਏ ਹੂੰ ਉਹਨਾਂ ਦਾ ਪਤਾ ਲੱਗਿਆ ਕੌਣ ਕੌਣ ਸੀ ਨਹੀਂ ਜੀ ਇਹ ਸਾਡੇ ਧਿਆਨ ਵਿੱਚ ਹਜੇ ਕੋਈ ਗੱਲਬਾਤ ਨਹੀਂ ਆਈ ਜੋ ਵੀ ਉਹ ਦਸਮਗੇ ਸੀ ਉਹ ਅਕੋਰਡਿੰਗਲੀ ਤਕਦੀਸ਼ ਕਰਾਂਗੇ